ਨਮਸਕਾਰ ਦੋਸਤੋ, ਮੈਂ ਅਨਿਲ ਨਰੂਲਾ ਜੀਰਾ ਬੁਲੇਟਿਨ ਤੋਂ। ਚਰਚਾ ਦਾ ਵਿਸ਼ਾ ਹੈ ਜੋ ਸਾਨੂੰ ਲੈਸਨਸ ਦਿੱਤੇ ਜਾਂਦੇ ਵਿਦਿਆਰਥੀਆਂ ਨੂੰ ਸਿੱਖਿਆ ਵਿਭਾਗ ਵੱਲੋਂ, ਉਹਦੇ ਬਾਰੇ ਚਰਚਾ ਕਰਦੇ ਹਾਂ। ਇਹ ਕਿੰਨਾ ਕੁ ਜਾਇਜ਼ ਹੈ, ਕਿੰਨਾ ਕੁ ਨਜਾਇਜ਼ ਹੈ। ਦੋਸਤੋ, ਨਸ਼ਿਆਂ ਵਿਰੁੱਧ ਲਿਆਏ ਜਾਣਗੇ ਪਾਠ्यक्रम, ਲੈਸਨਸ ਤੇ ਸਕਿੱਲ ਡਿਵੈਲਪਮੈਂਟ ਪਾਠ्यक्रਮ ਨੂੰ ਕੋਈ ਪੁੱਛਦਾ ਹੀ ਨਹੀਂ। ਦੋਸਤੋ, ਸਕਿੱਲ ਡਿਵੈਲਪਮੈਂਟ ਪਾਠ्यक्रਮ ਜੇ ਲਿਆਂਦੇ ਜਾਣ, ਲੈਸਨਸ ਲਿਆਂਦੇ ਜਾਣ, ਤਾਂ ਸਾਰਾ ਝੰਜਟ ਹੀ ਖਤਮ ਹੋ ਜਾਵੇ। ਦੋਸਤੋ, ਪੰਜਾਬ ਦੀ ਭਗਵੰਤ ਮਾਨ ਸਰਕਾਰ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਨਸ਼ਿਆਂ ਵਿਰੁੱਧ ਲੈਸਨਸ ਸਕੂਲ 'ਚ ਲਿਆਉਣਾ ਚਾਹੁੰਦੀ ਹੈ, ਪਾਠ्यक्रਮ ਲਿਆਉਣਾ ਚਾਹੁੰਦੀ ਹੈ। ਹਾਲ ਹੀ 'ਚ ਸਕੂਲ ਵਿੱਚ ਇੱਕ ਭਗਵੰਤ ਮਾਨ ਸਰਕਾਰ ਨੇ ਸੰਬੋਧਿਤ ਕਰਦਿਆਂ ਕਿਹਾ ਕਿ ਨਸ਼ਿਆਂ ਦੀ ਰੋਕਥਾਮ ਪੰਜਾਬ 'ਚ ਉਦੋਂ ਤੱਕ ਨਹੀਂ ਹੋ ਸਕਦੀ ਜਿੰਨਾ ਚਿਰ ਵਿਦਿਆਰਥੀ ਤੇ ਨੌਜਵਾਨ ਨਸ਼ਿਆਂ ਦੇ ਮਾੜੇ ਅਸਰ ਤੋਂ ਜਾਣੂ ਨਾ ਹੋਣ। ਪਰ ਕੀ ਭਗਵੰਤ ਮਾਨ ਸਰਕਾਰ ਨੂੰ ਵੀ ਇਹ ਜਾਣਕਾਰੀ ਨਹੀਂ ਹੋਣੀ ਚਾਹੀਦੀ ਕਿ ਨੌਜਵਾਨ ਪੰਜਾਬ 'ਚ ਨਸ਼ੇ ਕਿਉਂ ਕਰਦੇ ਹਨ? ਕਿਉਂਕਿ ਉਹਨਾਂ ਕੋਲ ਵਿਹਲੇ ਬੈਠਣ ਤੋਂ ਸਿਵਾਏ ਹੋਰ ਕੋਈ ਕੰਮ ਨਹੀਂ, ਨਾ ਹੀ ਕੋਈ ਕਾਰੋਬਾਰ ਕਰਨ ਦਾ ਹੀ ਉਹਨਾਂ ਕੋਲ ਕੋਈ ਸਕਿੱਲ ਹੈ, ਨਾ ਹੀ ਉਹਨਾਂ ਕੋਲ ਕੋਈ ਪੈਸਾ। 10ਵੀਂ ਤੇ 12ਵੀਂ ਦੇ ਪਾਠ्यक्रਮ ਲੈਸਨਸ ਨੇ ਉਹਨਾਂ ਨੂੰ ਜੋ ਮੈਥ ਸਾਇੰਸ ਦੇ ਫਾਰਮੂਲਿਆਂ 'ਚ ਇੰਨਾ ਉਲਝਾ ਕੇ ਰੱਖਿਆ ਕਿ ਜਦੋਂ ਕਿ ਅੱਜ ਦੇ ਇਸ ਭੌਤਿਕ ਯੁੱਗ ਵਿੱਚ ਇਹਨਾਂ ਫਾਰਮੂਲਿਆਂ ਤੇ ਇਹਨਾਂ ਨੂੰ ਪੜ੍ਹਾਉਣ ਵਾਲਿਆਂ ਦੀ ਹੁਣ ਕੋਈ ਕਦਰ ਨਹੀਂ ਰਹਿ ਗਈ, ਨਾ ਹੀ ਕੋਈ ਉਹਨਾਂ ਦੀ ਵੈਲਿਊ ਹੈ ਤੇ ਨਾ ਹੀ ਕੋਈ ਪਸੰਦ ਕਰਦਾ। ਹੁਣ ਰਹਿੰਦੀ ਖੁੰਦੀ ਕਸਰ ਇਤਿਹਾਸ ਦੀਆਂ ਕਿਤਾਬਾਂ ਜਿਹੜੀਆਂ ਉਹਨਾਂ ਨੂੰ ਪੂਰੀ ਕਰ ਦਿੱਤੀ, ਜਦੋਂ ਕਿ ਇਹੀ ਹਿਸਟਰੀ ਜਿਹੜੀ ਆ ਹਰ ਰੋਜ਼ YouTube ਦੀਆਂ ਵੀਡੀਓਜ਼ ਤੇ ਲੋਕ ਦੇਖੀ ਜਾ ਰਹੇ ਨੇ ਤੇ ਉਹ ਜਾਣਕਾਰੀ ਤਾਂ ਲਈ ਜਾ ਰਹੇ ਨੇ। ਦੋਸਤੋ, ਜਿੰਨਾ ਚਿਰ ਭਗਵੰਤ ਮਾਨ ਸਰਕਾਰ ਸਕੂਲਾਂ 'ਚ ਸਕਿੱਲ ਡਿਵੈਲਪਮੈਂਟ, ਯਾਨੀ ਕਿ ਵਿਦਿਆਰਥੀਆਂ ਨੂੰ ਉੱਠਣ ਲਈ, ਉੱਚਾ ਉੱਠਣ ਲਈ ਰੋਜ਼ਗਾਰ ਆਧਾਰਿਤ ਚੈਪਟਰਸ ਨਹੀਂ ਲੈ ਕੇ ਆਉਂਦੀ, ਜਾਂ ਵਿਦਿਆਰਥੀਆਂ ਦਾ ਕੋਈ ਵੀ ਭਲਾ ਨਹੀਂ ਹੋਣ ਵਾਲਾ। ਪੰਜਾਬ ਦੇ ਸਕੂਲਾਂ ਦੇ ਹਾਲ ਵਿੱਚ ਭਗਵੰਤ ਮਾਨ ਸਰਕਾਰ ਨੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੀ ਪਿੱਠ ਥਪਥਪਾਈ ਕਿ ਸਾਰੇ ਪੰਜਾਬ ਦੇ ਸਕੂਲਾਂ ਦੇ 32 ਵਿਦਿਆਰਥੀ ਨੀਟ ਕਲੀਅਰ ਕਰ ਦਿੱਤੀ। ਇਹ ਕੋਈ ਬਹੁਤ ਵੱਡੀ ਦੋਸਤੋ ਉਪਲਬਧੀ ਨਹੀਂ ਹੈ। ਪੰਜਾਬ ਨੂੰ ਸਕੂਲਾਂ ਵਿੱਚ ਜਿੱਥੇ ਹਜ਼ਾਰਾਂ ਵਿਦਿਆਰਥੀ ਜਿਹੜੇ ਹੈ ਆ ਫਾਲਤੂ ਦੀ ਸਿੱਖਿਆ ਲੈ ਕੇ ਬੇਰੁਜ਼ਗਾਰ ਹੋ ਰਹੇ ਹਨ, ਤੇ ਉੱਥੇ ਤੁਸੀਂ 25 ਜਾਂ 30 ਜਿਹੜੇ ਤੁਹਾਡੇ ਨੀਟ ਦੇ ਕਲੀਅਰ ਕੀਤੀ ਹੈ ਤੇ ਤੁਸੀਂ ਪਿੱਠ ਥਪਥਪਾ ਰਹੇ ਆ, ਤੇ ਉਹਨਾਂ ਹਜ਼ਾਰਾਂ ਬਾਰੇ ਵਿਦਿਆਰਥੀਆਂ ਬਾਰੇ ਕੋਈ ਤੁਸੀਂ ਸੋਚੋ ਨਾ, ਉਹ ਕੀ ਕਰਨ, ਉਹ ਕਿੱਥੇ ਜਾਣ, ਜਿਨ੍ਹਾਂ ਨੂੰ ਆ ਜਿਹੜੇ ਮੈਥ ਸਾਇੰਸ ਦੇ ਚੈਪਟਰਸ ਪੜ੍ਹਾਏ ਜਾਂਦੇ ਨੇ। ਤਾਂ ਦੋਸਤੋ, ਹਜ਼ਾਰਾਂ ਵਿਦਿਆਰਥੀ ਜਿਹੜੇ ਹੈ ਇਹ ਫਾਲਤੂ ਦੀ ਸਿੱਖਿਆ ਲੈ ਰਹੇ ਹਨ ਤੇ ਉਹਨਾਂ ਬਾਰੇ ਭਗਵੰਤ ਮਾਨ ਸਰਕਾਰ ਕੋਲ ਕੋਈ ਨਾ ਤਾਂ ਕੋਈ ਪਾਲਿਸੀ ਹੈ ਉਹਨਾਂ ਵਿਦਿਆਰਥੀਆਂ ਲਈ ਕਿ ਉਹਨਾਂ ਨੂੰ ਉਹ ਕਿੱਧਰ ਲੈ ਕੇ ਜਾਣਾ, ਉਹਨਾਂ ਨੂੰ ਕਿੱਧਰ ਲੈ ਕੇ ਜਾਣਾ। ਦੋਸਤੋ, ਹਰ ਸਾਲ ਭਗਵੰਤ ਮਾਨ ਸਰਕਾਰ ਸਿੱਖਿਆ ਦੇ ਸੁਧਾਰ ਦੇ ਨਾਂ ਹੇਠ ਤੇ ਹੁਣ ਆਪ ਸਿੱਖਿਆ ਦੇ ਸੁਧਾਰ ਦੇ ਨਾਂ ਹੇਠ ਕਈਆਂ ਨੂੰ, ਪ੍ਰਿੰਸੀਪਲਾਂ ਨੂੰ ਵਿਦੇਸ਼ ਭੇਜ ਰਹੀ ਹੈ, ਜਦੋਂ ਕਿ ਪੰਜਾਬ ਦੇ ਆਪਣੇ ਹੀ ਸਿੱਖਿਆ ਸ਼ਾਸਤਰੀ ਇਹਨਾਂ ਨੂੰ ਵਾਰ-ਵਾਰ ਕਹਿ ਰਹੇ ਨੇ, ਜਿਹੜੇ ਸਿੱਖਿਆ ਐਕਸਪਰਟ ਵਾਰ-ਵਾਰ ਇਹੀ ਕਹੀ ਜਾ ਰਹੇ ਨੇ ਕਿ ਸਿੱਖਿਆ ਨੂੰ ਫਾਲਤੂ ਚੈਪਟਰਾਂ ਤੋਂ ਦੂਰ ਕਰੋ। ਜਿਹੜੇ ਫਾਲਤੂ ਚੈਪਟਰ ਪਏ ਅੰਗਰੇਜ਼ਾਂ ਦੇ ਟਾਈਮ ਦੇ, ਮਕੈਲੇ ਦੇ, ਇਹਨਾਂ ਨੂੰ ਦੂਰ ਕਰੋ ਅਤੇ ਰੋਜ਼ਗਾਰ ਓਰੀਐਂਟਡ ਜਿਹੜੇ ਹੈ ਉਹ ਸਬਜੈਕਟਸ ਲੈ ਕੇ ਆਓ। ਅੱਜ ਕੱਲ੍ਹ ਦਾ ਜਿਹੜਾ ਡਿਜੀਟਲ ਯੁੱਗ ਆ, ਇਹਦੇ ਵਿੱਚ ਤਾਂ ਇਹ ਬਿਲਕੁਲ ਹੀ ਫੇਲ ਆ ਜਿਹੜੇ ਆ ਮੈਥ ਸਾਇੰਸ ਪੜ੍ਹਾਈ ਜਾ ਰਹੇ ਨੇ, ਤੇ ਜਿਹੜੇ ਪੜ੍ਹਾਉਣ ਵਾਲੇ ਵੀ ਆ ਉਹ ਵੀ ਹਜ਼ਾਰਾਂ ਕਰੋੜਾਂ ਰੁਪਈਏ ਲਈ ਜਾ ਰਹੇ ਨੇ। ਸਿੱਖਿਆ ਨੂੰ ਉਚਿਤ ਬਣਾਉਣ ਲਈ ਸਕਿੱਲ ਡਿਵੈਲਪਮੈਂਟ ਦੀ ਅੱਜ ਜ਼ਰੂਰਤ ਹੈ। ਸਿੱਖਿਆ ਸ਼ਾਸਤਰੀ ਵਾਰ-ਵਾਰ ਇਹ ਦੁਹਰਾ ਰਹੇ ਨੇ, ਪਰ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਇਹ ਹੋਰ ਹੀ ਤਰ੍ਹਾਂ ਦੇ ਅਗਾਂਹ ਤੁਰੇ ਜਾਂਦੇ ਨੇ। ਦੋਸਤੋ, ਹਰ ਸਾਲ ਭਗਵੰਤ ਮਾਨ ਸਰਕਾਰ ਨੇ ਦੇ ਜਿਹੜੇ ਸਿੱਖਿਆ ਅਧਿਕਾਰੀ ਆ, ਜਿਹੜੇ ਜਿਹੜੇ ਮਾਹਿਰ ਨੇ, ਆਪਣੇ ਆਪ ਨੂੰ ਕਹਿੰਦੇ ਅਸੀਂ ਬੜੀ ਉੱਚ ਅਥਾਰਟੀਜ਼ ਤੇ ਬੈਠੇ ਆ ਸਿੱਖਿਆ ਨੂੰ, ਇਹ ਸਿੱਖਿਆ ਦੇ ਨਾਂ ਤੇ ਪਤਾ ਨਹੀਂ ਹਜ਼ਾਰਾਂ ਕਰੋੜਾਂ ਰੁਪਈਏ ਲੈਂਦੇ ਨੇ ਤਨਖਾਹਾਂ ਦੇ ਰੂਪ ਦੇ ਵਿੱਚ, ਤੇ ਹਰ ਸਾਲ ਹਜ਼ਾਰਾਂ ਵਿਦਿਆਰਥੀਆਂ ਨੂੰ ਬੇਰੁਜ਼ਗਾਰ ਕਰਕੇ ਚੂਨਾ ਲਗਾ ਰਹੇ ਨੇ ਸਿੱਖਿਆ ਵਿਭਾਗ ਨੂੰ। ਇਹਨਾਂ ਤੋਂ ਕੋਈ ਫਾਇਦਾ ਨਹੀਂ, ਉਹਨਾਂ ਵਿੱਚੋਂ ਕਈ ਸਿਫਾਰਸ਼ੀ ਲੱਗੇ ਨੇ। ਦੋਸਤ, ਹੁਣ ਹਜ਼ਾਰਾਂ ਵਿਦਿਆਰਥੀ 10ਵੀਂ ਕਰ ਲੈਂਦੇ ਨੇ, 12ਵੀਂ ਕਰ ਲੈਂਦੇ ਤੇ ਬਾਹਰ ਆਈ ਜਾ ਰਹੇ ਨੇ। ਹੁਣ ਉਹਨਾਂ ਵਾਸਤੇ ਨਾ ਤਾਂ ਕੋਈ ਜੋਬ ਨੇ, ਨਾ ਕੋਈ ਉਹਨਾਂ ਦੇ ਬਿਜ਼ਨਸ ਆ, ਕਿਉਂਕਿ ਉਹਨਾਂ ਨੂੰ ਸਕਿੱਲ ਹੀ ਨਹੀਂ ਦਿੱਤੀ ਗਈ, ਉਹਨਾਂ ਨੂੰ ਟ੍ਰੇਨਿੰਗ ਨਹੀਂ ਦਿੱਤੀ ਗਈ ਕਿ ਜੋਬ ਕਿੱਦਾਂ ਕਰਨੀ ਹੈ ਜਾਂ ਬਿਜ਼ਨਸ ਕਿੱਦਾਂ ਕਰਨਾ ਹੈ। ਇਹਦੇ ਬਾਰੇ ਨਾ ਤਾਂ ਸਰਕਾਰ ਕੋਲ ਕੋਈ ਨੀਤੀ ਹੈ, ਨਾ ਹੀ ਸਿੱਖਿਆ ਵਿਭਾਗ ਦੇ ਅਧਿਕਾਰੀ ਚਾਹੁੰਦੇ ਨੇ, ਕਿਉਂਕਿ ਉਹ ਆਪ ਚਾਹੁੰਦੇ ਨੇ ਕਿ ਪੁਰਾਣੇ ਫਾਰਮੂਲੇ ਚੱਲੀ ਜਾਣ ਤੇ ਸਾਡਾ ਵੀ ਜਿਹੜਾ ਸਾਡੀ ਰੋਜ਼ੀ ਰੋਟੀ ਦਾਲ ਫੁਲਕਾ ਬਣੀ ਜਾਵੇ। ਹੁਣ ਦਾਲ ਫੁਲਕਾ ਨਹੀਂ, ਇਹ ਸੋਨੇ ਦੀਆਂ ਰੋਟੀਆਂ ਖਾਂਦੇ ਨੇ। ਦੋਸਤੋ, ਮੇਰਾ ਤਾਂ ਇਹਨਾਂ ਨੂੰ ਕਹਿਣਾ ਹੈ ਸਿੱਖਿਆ ਅਧਿਕਾਰੀਆਂ ਨੂੰ ਕਿ ਐਵੇਂ ਹੁਣ ਤਾਂ ਛੱਡੋ ਪਰਾਂ, ਲੋਕਾਂ ਨੂੰ ਜ਼ਿਆਦਾ ਮੂਰਖ ਨਾ ਬਣਾਓ। ਲੋਕੀ ਬਹੁਤ ਸਿਆਣੇ ਹੋ ਗਏ ਆ। ਸਿੱਖਿਆ ਵਿਭਾਗ 'ਚ ਬਹਿ ਬਹਿ ਕੇ ਤੁਸੀਂ ਆ ਵਾਰ-ਵਾਰ ਜਿਹੜੀ ਇੰਨੀਆਂ ਗੱਲਾਂ ਤੁਸੀਂ ਕਰਦੇ ਹੋ ਕਿ ਆਪਣਾ ਤੁਸੀਂ ਆਪਣੇ ਪ੍ਰਿੰਸੀਪਲ ਭੇਜੇ ਆ, ਅਸੀਂ ਆਹ ਕੀਤਾ ਵਾ, ਕੀ ਕੀਤਾ ਤੁਸੀਂ? ਤੁਸੀਂ ਬੱਚਿਆਂ ਲਈ ਅਗਰ ਸੋਚਣਾ ਹੈ ਤੇ ਸਕਿੱਲ ਡਿਵੈਲਪਮੈਂਟ ਲੈ ਕੇ ਆਓ ਤੇ ਆਪਣੇ ਆਪ ਨੂੰ ਬਦਲੋ, ਆਪਣੀ ਸਿੱਖਿਆ ਨੂੰ ਬਦਲੋ, ਚੇਂਜ ਲਿਆਓ ਇੱਕ। ਧੰਨਵਾਦ ਸਹਿਤ ਅਨਿਲ ਨਰੂਲਾ।